ਔਰ ਫਿਲਮ ਵੇਖੋ ਤੇ ਸਹੀ ਟਰੋਲਰਸ, ਤੁਸੀਂ ਪ੍ਰਮੋਟ ਕੀ ਕਰਦੇ ਹੋ ਯਾਰ? ਆਹੀ ਰੀਲਸ, ਕੱਪੜੇ ਉਤਾਰ ਲਓ, ਕਲੀਵੇਜ ਦਿਖਾ ਲਓ ਤੇ ਇਹਨਾਂ ਲੋਕਾਂ ਨੂੰ ਤੁਸੀਂ ਪਾਉਂਦੇ ਹੋ ਐਡੇ ਐਡੇ ਵਿਊ। ਵਾਈ? ਇਹ ਟਰੋਲ ਮੈਡਮ, ਮੈਂ ਅੱਜ ਇੱਥੇ ਕਹਿਣਾ ਚਾਹੁੰਦੀ ਹਾਂ, ਇਹ ਟਰੋਲ ਲਕਸ਼ ਦੇ ਲਈ ਨਹੀਂ ਹੋਏ, ਇਹ ਟਰੋਲ ਹੋਇਆ ਅੰਬਰਦੀਪ ਨੂੰ ਡੋਮੀਨੇਟ ਕਰਨ ਲਈ। ਯਾਰ, ਇਹ ਉਹੀ ਸਮਾਜ ਹੈ ਜਿਹੜਾ ਟਰੋਲ ਕਰਦਾ, ਜਿਨ੍ਹਾਂ ਨੇ ਚੁੰਮਿਆਂ ਵਾਲੀ ਹਿੱਟ ਕੀਤੀ, ਨੀਟੂ ਸ਼ਟਰਾਂ ਵਾਲਾ, ਇਹ ਉਹ ਸਮਾਜ ਹੈ। ਫਿਰ ਇਹਨਾਂ ਨੂੰ ਲਿਆਈਏ ਹੀਰੋ, ਫਿਰ ਚੰਗੇ ਰਹੋਗੇ। ਤੇ ਕੰਪੀਟੀਟਰਾਂ ਨੂੰ ਥੋੜਾ ਜਿਹਾ ਜ਼ਰੂਰ ਮਿਰਚਾਂ ਲੜੀਆਂ ਤੇ ਲੜਨੀਆਂ ਵੀ ਆ। Teji Sandhu ਬੋਲਦੀ ਬਹੁਤ ਸੱਚ ਹੁੰਦੀ ਹੈ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ।
ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਬਹੁਤ ਹੀ ਸੋਹਣੀ ਜਿਹੀ, ਬਹੁਤ ਹੀ ਪਿਆਰੀ ਇੰਡਸਟਰੀ ਦੀ ਉਸ ਫੇਸ ਦੇ ਨਾਲ ਤੁਹਾਨੂੰ ਰੂਬਰੂ ਕਰਾਉਣਾ ਜਿਹੜੇ ਹਮੇਸ਼ਾ ਬੇਬਾਕੀ ਦੇ ਨਾਲ ਬੋਲਦੇ ਵੀ ਔਰ ਸਕਰੀਨ ਤੇ ਵੀ ਜਦੋਂ ਅਸੀਂ ਉਹਨਾਂ ਦਾ ਕੰਮ ਦੇਖਦੇ ਹਾਂ ਤਾਂ ਬਾਕਮਾਲ। ਸੋ ਅੱਜ ਮਿੱਠੜੇ ਫਿਲਮ ਨੂੰ ਦੇਖਣ ਤੋਂ ਬਾਅਦ, ਮਿੱਠੜੇ ਫਿਲਮ ਤੋਂ ਬਾਅਦ, ਉਹਨਾਂ ਦੇ ਰਿਸਪੌਂਸਸ ਤੋਂ ਬਾਅਦ, ਉਹਨਾਂ ਦੀ ਫਿਲਮ ਦੇ ਵਿੱਚ ਸਾਰੀ ਸਟਾਰ ਕਾਸਟ ਨੂੰ ਕਿੱਦਾਂ ਅਸੀਂ ਦੇਖਿਆ, ਕਿੱਦਾਂ ਸਾਰੇ ਪ੍ਰੇਜ਼ ਕਰ ਰਹੇ ਨੇ, ਕਿੱਦਾਂ ਸਾਰੇ ਫੁੱਲ ਸਪੋਰਟ ਕਰ ਰਹੇ ਨੇ ਔਰ Laksh ਨੂੰ ਕਿੱਦਾਂ ਸਪੋਰਟ ਕਰ ਰਹੇ ਨੇ ਸਾਰੇ, ਔਰ ਤੇਜੀ ਮੈਮ ਅੱਜ ਸਪੈਸੀਫਿਕਲੀ ਪਹੁੰਚੇ ਨੇ Laksh ਨੂੰ ਮਿਲਣ ਦੇ ਲਈ। ਸੋ ਸਾਨੂੰ ਮਿਲ ਗਏ, ਸੋ ਕਿਉਂ ਨਾ ਮੈਮ ਤੁਹਾਡੇ ਨਾਲ ਗੱਲਾਂ ਕਰਦੇ ਸੀ। ਪਹਿਲਾਂ ਬਹੁਤ ਬਹੁਤ ਸਵਾਗਤ ਹੈ ਦੈਨਿਕ ਸਵੇਰਾ TV.
Thank you Dainik Savera.
ਸਭ ਤੋਂ ਪਹਿਲਾਂ ਮੈਂ ਪੁੱਛੂੰਗੀ ਕਿ ਤੁਸੀਂ ਠੀਕ ਠਾਕ ਹੋ? Laksh ਨੂੰ ਮਿਲ ਕੇ ਆਏ ਹੋ, Laksh is positive?
Laksh obviously positive ਹੋਏਗਾ ਬਈ, ਫਿਲਮ ਕੀਤੀ ਆ ਉਹਨੇ ਔਰ ਮੇਰੇ ਖਿਆਲ ਦੇ ਵਿੱਚ ਇੰਨੀ ਅੱਛੀ ਫਿਲਮ ਕੀਤੀ ਹੈ ਕਿ ਮਜ਼ਾ ਆ ਗਿਆ ਔਰ ਇੰਨਾ ਅੱਛਾ ਕੰਮ ਕੀਤਾ, ਇੱਕ ਮੰਝੇ ਹੋਏ ਆਰਟਿਸਟ ਦੀ ਤਰ੍ਹਾਂ ਉਹਨੇ ਪਰਫਾਰਮ ਕੀਤਾ ਔਰ ਟੈਲੈਂਟ ਹੈ ਜਿਹੜਾ ਬਲੱਡ ਦੇ ਵਿੱਚ ਜੋ ਹੈਗਾ ਹੀ ਆ, ਅੰਬਰਦੀਪ ਦਾ ਬੇਟਾ ਹੋਏਗਾ ਤੇ ਆਬਵੀਅਸਲੀ ਹਰ ਅਸਮਾਨ ਦੇ ਉੱਤੇ ਤਾਰੀਆਂ ਜਿਹੜੀਆਂ ਲਾਏਗਾ ਉਹ ਬੰਦਾ। ਤੇ ਦੱਸ ਦਿੱਤਾ ਉਹਨੇ ਕਿ ਮੇਰੇ 'ਚ ਬਲੱਡ ਆ ਜਿਹੜਾ ਉਹ ਟੈਲੈਂਟਡ ਬੰਦੇ ਦਾ ਹੈ ਤੇ ਉਹਨੇ ਉਹ ਸ਼ੋਅ ਆਫ ਵੀ ਕੀਤਾ।
ਸੋ ਟਰੋਲਰਸ ਨੂੰ ਤੇਜੀ ਮੈਮ ਤੁਹਾਡਾ ਕੀ ਕਹਿਣਾ ਹੈ? ਕਿਉਂਕਿ ਲੋਕ ਨਾ ਅਗਰ ਪੋਜ਼ਿਟਿਵ ਨਹੀਂ ਨਾ ਬੋਲ ਸਕਦੇ ਤਾਂ ਨੈਗੇਟਿਵ ਬੋਲਣੋਂ ਵੀ ਨਹੀਂ ਹਟਦੇ ਲੋਕ, ਰਾਈਟ? ਸੋ ਉਹਨਾਂ ਲੋਕਾਂ ਦੇ ਲਈ ਤੁਹਾਡਾ ਕੀ ਸਪੈਸੀਫਿਕਲੀ ਮੈਸੇਜ ਹੈ?
ਟਰੋਲਰਸ ਦਾ ਮੈਂ ਤੁਹਾਨੂੰ ਇੱਕ ਚੀਜ਼ ਕਹਿਣਾ ਚਾਹੁੰਦੀ ਹਾਂ ਕਿ ਬੰਦੇ ਨੂੰ ਨੈਗੇਟਿਵ ਪੋਜ਼ਿਟਿਵ ਲੋਕ ਮਿਲਦੇ ਰਹਿੰਦੇ ਆ ਲਾਈਫ ਦੇ ਵਿੱਚ। ਔਰ ਸਭ ਤੋਂ ਵੱਡੀ ਗੱਲ ਤੁਹਾਨੂੰ ਮੈਂ ਇੱਕ ਕਹਿਣਾ ਚਾਹੁੰਦੀ ਹਾਂ ਕਿ ਇਹਨਾਂ ਲੋਕਾਂ ਦੀ ਗੱਲ ਕਰਦੇ ਹੋ, ਇਹਨਾਂ ਲੋਕਾਂ ਦੀ ਜਿਨ੍ਹਾਂ ਨੇ ਬਾਬਾ ਨਾਨਕ ਨਹੀਂ ਬਖਸ਼ਿਆ, ਸੀਤਾ ਤੋਂ ਵੀ ਇਮਤਿਹਾਨ ਲਏ ਆ ਇਹਨਾਂ ਨੇ। ਤੇ ਰਹੀ ਗੱਲ ਸਾਡਾ ਤੇ Laksh ਹੈ ਹੀ ਇੰਨਾ ਕਿਊਟ ਬੱਚਾ। ਔਰ ਮੈਂ ਇੱਕ ਚੀਜ਼ ਤੁਹਾਨੂੰ ਕਹਿਣਾ ਚਾਹੂੰਗੀ, ਟਰੋਲਰਸ ਜਿਹੜੇ ਟਰੋਲ ਕਰਦੇ ਆ ਨਾ, ਮੈਂ ਉਹਨਾਂ ਨੂੰ ਇਹ ਕਹਿਣਾ ਚਾਹੁੰਦੀ ਹਾਂ ਕਿ ਤੁਸੀਂ ਅਗਰ Laksh ਦੀ ਥਾਂ ਤੇ ਹੁੰਦੇ, ਕੀ ਤੁਸੀਂ ਉਸ ਤੋਂ ਜ਼ਿਆਦਾ ਬੈਸਟ ਪਰਫਾਰਮ ਕਰ ਸਕਦੇ ਸੀ? ਔਰ ਇੱਕ ਬੱਚੇ ਨੂੰ ਅਸੀਂ ਪਹਿਲਾਂ ਵੈਸੇ ਅਸੀਂ ਰੌਲਾ ਪਾ ਰਹੇ ਹਾਂ, ਮੈਂ ਵੀ ਕਹਿੰਦੀ ਹਾਂ, ਅਸੀਂ ਰੌਲਾ ਪਾਉਂਦੇ ਹਾਂ ਯਾਰ ਨਵਾਂ ਟੈਲੈਂਟ ਨਹੀਂ ਆ ਰਿਹਾ, ਨਵਾਂ ਟੈਲੈਂਟ ਨਹੀਂ ਪ੍ਰਮੋਟ ਹੋ ਰਿਹਾ, ਕਿਉਂ ਨਹੀਂ ਨਵਾਂ ਚਿਹਰਾ ਆ ਰਿਹਾ, ਉਹ ਸਾਡਾ ਸਿਨੇਮਾ ਬੁੱਢਾ ਹੋ ਗਿਆ ਜੀ, ਇਹ ਹੋ ਗਿਆ ਜੀ। ਜੇ ਹੁਣ ਨਵਾਂ ਟੈਲੈਂਟ ਆਇਆ ਤੇ ਉਹਦਾ ਕਸੂਰ ਸਿਰਫ ਇੰਨਾ ਕਿ ਉਹ ਅੰਬਰਦੀਪ ਦਾ ਬੇਟਾ, ਇੱਕ ਰਾਈਟਰ ਦਾ ਬੇਟਾ। ਅੰਬਰਦੀਪ ਦੀ ਕਲਮ ਨੇ ਕਿਹੜਾ ਐਕਟਰ ਸਟਾਰ ਨਹੀਂ ਬਣਾਇਆ?
ਕਿਹਨੂੰ ਨਹੀਂ ਚਮਕਾਇਆ? ਕਿ ਅੰਬਰਦੀਪ ਦਾ ਆਪਣੇ ਬੇਟੇ ਲਈ ਐਜ਼ ਅ ਫਾਦਰ ਕੀ ਫਰਜ਼ ਨਹੀਂ ਬਣਦਾ ਸੀ ਆਪਣੇ ਬੇਟੇ ਨੂੰ ਲਾਂਚ ਕਰਨਾ? ਕੀ ਗੁਨਾਹ ਕਰਤਾ ਉਹਨਾਂ ਨੇ? ਹੈ ਤੇ ਨਵਾਂ ਟੈਲੈਂਟ ਨਾ, ਨਵਾਂ ਟੈਲੈਂਟ ਹੀ ਪ੍ਰਮੋਟ ਕੀਤਾ ਨਾ। ਤੇ ਜਦੋਂ ਤੁਹਾਡੇ 'ਚ ਟੈਲੈਂਟ ਹੋਏਗਾ ਤੇ ਤੁਹਾਨੂੰ ਪ੍ਰਮੋਸ਼ਨ ਵੀ ਮਿਲੇਗੀ। ਔਰ ਮੇਰੇ ਹਿਸਾਬ ਨਾਲ ਜਿੰਨਾ ਅੱਛਾ ਕੰਮ ਉਸ ਬੱਚੇ ਨੇ ਕੀਤਾ ਹੈ ਔਰ ਉਹਦੇ ਨਾਲ ਜੋ ਕੋ ਆਰਟਿਸਟ ਨੇ ਕੰਮ ਕੀਤਾ, ਉਹਨਾਂ ਨੂੰ ਵੀ ਮੇਰੇ ਖਿਆਲ ਜਿਹਦਾ ਵਿੱਚ ਤਾਂ ਮਹਿਸੂਸ ਹੀ ਨਹੀਂ ਹੋਇਆ ਹੋਣਾ ਕਿ ਇਹ ਮੁੰਡਾ ਪਹਿਲੀ ਵਾਰੀ ਕੰਮ ਕਰ ਰਿਹਾ। ਔਰ ਅੰਬਰਦੀਪ ਵਰਗੀ ਕਲਮ ਜਦੋਂ ਡੈੱਡ ਪਏ ਆਰਟਿਸਟ ਨੂੰ ਉਠਾ ਕੇ ਸਟਾਰ ਬਣਾ ਸਕਦੀ ਹੈ, ਤਾਂ ਫਿਰ ਉਹ ਆਪਣੇ ਬੇਟੇ ਲਈ ਐਜ਼ ਅ ਫਾਦਰ ਵੀ ਖੜ ਸਕਦੇ ਆ। ਤੇ ਮੈਂ ਐਪਰੀਸ਼ੀਏਟ ਕਰਦੀ ਹਾਂ ਅੰਬਰਦੀਪ ਦੀ ਕਲਮ ਨੂੰ ਤੇ ਲਕਸ਼ ਦੇ ਟੈਲੈਂਟ ਨੂੰ। ਮੈਨੂੰ ਮਜ਼ਾ ਆਇਆ ਕੰਮ ਦੇਖ ਕੇ। ਔਰ ਫਿਲਮ ਵੇਖੋ ਤੇ ਸਹੀ। ਟਰੋਲਰਸ, ਤੁਸੀਂ ਪ੍ਰਮੋਟ ਕੀ ਕਰਦੇ ਹੋ ਯਾਰ? ਆਹੀ ਰੀਲਸ, ਕੱਪੜੇ ਉਤਾਰ ਲਓ, ਕਲੀਵੇਜ ਦਿਖਾ ਲਓ, ਤੇ ਇਹਨਾਂ ਲੋਕਾਂ ਨੂੰ ਤੁਸੀਂ ਪਾਉਂਦੇ ਹੋ ਐਡੇ ਐਡੇ ਵਿਊ। ਵਾਏ? ਕੀ ਵਿਗਾੜਿਆ ਤੁਹਾਡਾ ਕਿਸੇ ਨੇ? ਫਿਲਮ ਵੇਖੋ, ਟੈਲੈਂਟ ਵੇਖੋ, ਪ੍ਰਮੋਟ ਕਰੋ ਨਵੀਂ ਚੀਜ਼ ਨੂੰ। ਨਵੇਂ ਮੁੰਡਿਆਂ ਨੂੰ ਟਰੋਲ ਕਰੀ ਜਾਓਗੇ ਤੇ ਫਿਰ ਉਹੀ 70-70 ਸਾਲ ਵਾਲੇ ਬਾਬੇ ਕਲਫ ਲਾ ਲਾ ਕੇ, ਬੋਟੈਕਸ ਕਰਾ ਕਰਾ ਕੇ ਤੁਹਾਡੇ ਹੀਰੋ ਆਈ ਜਾਣਗੇ, ਫਿਰ ਲੈ ਲਿਓ ਸਵਾਦ। ਤੇ ਨਵਾਂ ਟੈਲੈਂਟ ਅਗਰ ਆਇਆ ਹੈ, ਅੰਬਰਦੀਪ ਨੇ ਅਗਰ ਆਪਣਾ ਨਵਾਂ ਟੈਲੈਂਟ ਦੇ ਨਾਲ ਆਪਣੇ ਬੇਟੇ ਨੂੰ ਲਾਂਚ ਕਰ ਦਿੱਤਾ, ਤੇ ਤੁਹਾਨੂੰ ਮਤਲਬ ਮੇਰੇ ਖਿਆਲ 'ਚ ਤਾਂ ਸਪੋਰਟ ਕਰਨੀ ਚਾਹੀਦੀ ਆ। ਔਰ ਰਹੀ ਗੱਲ ਇਹ ਟਰੋਲ, ਮੈਡਮ, ਮੈਂ ਅੱਜ ਇੱਥੇ ਕਹਿਣਾ ਚਾਹੁੰਦੀ ਆ, ਇਹ ਟਰੋਲ ਲਕਸ਼ ਦੇ ਲਈ ਨਹੀਂ ਹੋਏ, ਇਹ ਟਰੋਲ ਹੋਇਆ ਅੰਬਰਦੀਪ ਨੂੰ ਡੋਮੀਨੇਟ ਕਰਨ ਲਈ। ਅੰਬਰਦੀਪ ਦੇ ਟੈਲੈਂਟ ਨੂੰ ਬੀਟ ਨਾ ਕੋਈ ਕਰ ਸਕਿਆ ਸੀ ਤੇ ਨਾ ਕਰੂਗਾ। ਔਰ ਰਹੀ ਗੱਲ ਦੂਸਰੀ, ਅੰਬਰਦੀਪ ਬਾਈ ਨੇ ਬਹੁਤ ਹੀ ਨਿਮਾਣੇ ਜਿਹੇ ਤਰੀਕੇ ਨਾਲ ਆਪਣੇ ਬੱਚੇ ਨੂੰ ਲਾਂਚ ਕੀਤਾ ਔਰ ਬਹੁਤ ਹੀ ਪਿਆਰੀ ਜਿਹੀ ਫਿਲਮ ਬਣਾਈ ਆ, ਤੇ ਉਹਨਾਂ ਨੂੰ ਲੱਗਿਆ ਕਿ ਇਸ ਕਰੈਕਟਰ ਦੇ ਵਿੱਚ ਲਕਸ਼ ਫਿੱਟ ਹੋ ਸਕਦਾ। ਮੈਂ ਐਜ਼ ਅ ਮਦਰ ਹੋਊਂਗੀ, as a writer, director, producer, ਤੇ ਓਬਵੀਅਸਲੀ ਮੈਂ ਵੀ ਆਪਣੇ ਬੱਚੇ ਨੂੰ ਪਹਿਲਾਂ ਪਹਿਲ ਦਊਂਗੀ। ਤੇ ਮੈਂ ਐਜ਼ ਅ ਮਦਰ ਫਾਦਰ ਮੇਰਾ ਫਰਜ਼ ਵੀ ਬਣਦਾ ਆਪਣੇ ਬੱਚੇ ਪ੍ਰਮੋਟ ਕਰਨਾ। ਤੇ ਕੀ ਗੁਨਾਹ ਕਰਤਾ? ਲੋਕਾਂ ਨੇ ਆਪਦੇ ਭੋਰਾ ਭੋਰਾ ਬੱਚੇ ਪ੍ਰਮੋਟ ਕੀਤੇ ਆ, ਦੁੱਧ ਪੀਂਦੇ ਜਵਾਕ ਪ੍ਰਮੋਟ ਕਰਤੇ, ਉਹਨਾਂ ਦੇ ਪੋਡਕਾਸਟ ਚਲਾਤੇ ਜਾਂ ਕੁਝ ਹੋਰ ਚਲਾਇਆ। ਹਰ ਕੋਈ ਬੰਦਾ ਕਰ ਰਿਹਾ, ਰੀਲਸ ਤੇ ਕਰ ਰਿਹਾ, ਇੰਸਟਾਗ੍ਰਾਮ ਤੇ ਕਰ ਰਿਹਾ, ਹਰ ਸੋਸ਼ਲ ਮੀਡੀਆ ਦੇ ਉੱਤੇ ਸਟਾਰ ਬਣੀ ਬੈਠੇ ਨੇ। ਕੀ ਗੱਲ ਬਈ, ਕਿਉਂ ਇੱਕ ਇਨਸਾਨ ਨੂੰ ਤੁਸੀਂ ਇੰਨਾ ਡੋਮੀਨੇਟ ਕਰ ਰਹੇ ਹੋ ਕਿ ਕੀ ਕਸੂਰ ਆ ਉਹਨਾਂ ਦਾ ਕੋਈ? ਅਸੀਂ ਤਾਂ ਕਿਸੇ ਨੂੰ ਕੁਝ ਨਹੀਂ ਕਿਹਾ, ਨਾ ਤੇ ਅਸੀਂ ਕਿਸੇ ਨੂੰ ਕਹਿੰਦੇ ਆ। ਦੇਖੋ, ਫਿਲਮਾਂ ਚਾਹੇ 10 ਲੱਗ ਜਾਣ ਸਿਨੇਮੇ 'ਚ, ਲੋਕਾਂ ਨੂੰ ਜਿਹੜੀ ਪਸੰਦ ਆਉਣੀ ਆ, ਚੱਲਣੀ ਉਹੀ ਆ। ਜ਼ਬਰਦਸਤੀ ਨਾ ਅਸੀਂ ਕਿਸੇ ਨਾਲ ਕੀਤੀ ਆ ਤੇ ਨਾ ਅਸੀਂ ਕਿਸੇ ਨੂੰ ਕਹਿ ਰਹੇ ਹਾਂ। ਮੈਨੂੰ ਵਧੀਆ ਲੱਗਿਆ, ਮੈਂ ਸਪੈਸ਼ਲੀ ਚੱਲ ਕੇ ਆਈ ਆ। ਲਕਸ਼ ਨਾਲ ਮੇਰਾ ਬਹੁਤ ਪਿਆਰ ਆ, ਉਹ ਮੈਨੂੰ ਭੂਆ ਜੀ ਕਹਿੰਦਾ, ਤੇ ਮੈਂ ਵੇਖਿਆ ਆ ਕੇ ਬਹੁਤ ਅੱਛਾ ਕੰਮ ਕੀਤਾ ਤੇ ਉਹਨੂੰ ਮੇਰੇ ਖਿਆਲ ਦੇ ਵਿੱਚ ਕੋਈ ਡੀਮੋਰਲਾਈਜੇਸ਼ਨ ਨਹੀਂ ਹੋਈ, ਕੁਛ ਨਹੀਂ ਆ। ਬੱਚਾ ਸਾਡਾ ਬਹੁਤ ਖੁਸ਼ ਹੈ ਔਰ ਅਗਲੀ ਫਿਲਮ ਦੀ ਤਿਆਰੀ ਜੋਰਾਂ ਸ਼ੋਰਾਂ ਨਾਲ ਕਰਨ ਵੀ ਲੱਗ ਗਿਆ।
ਕੀ ਬਾਤ!
ਬਹੁਤ ਜੋਰਾਂ ਸ਼ੋਰਾਂ ਨਾਲ ਤਿਆਰੀ ਕਰ ਰਿਹਾ ਉਹ ਅਗਲੀ ਫਿਲਮ ਦੀ। ਤੁਸੀਂ ਕਰੀ ਜਾਓ ਟਰੋਲ। ਤੇ ਅਗਲੀ ਵਾਰ ਲਕਸ਼ ਨੇ ਵੀ ਕਸਮ ਖਾਧੀ ਆ ਤੇ ਅੰਬਰਦੀਪ ਨੇ ਵੀ ਕਸਮ ਖਾਧੀ ਆ ਤੇ ਅਸੀਂ ਵੀ ਕਿ ਲਕਸ਼ ਨੂੰ, ਤੁਸੀਂ ਇਹਨਾਂ ਟਰੋਲਰਸ ਨੂੰ ਹੀ ਕਹਿ ਰਹੀ ਹਾਂ, ਤੁਸੀਂ ਅਗਲੀ ਵਾਰ ਇੰਨਾ ਕੁ ਐਪਰੀਸ਼ੀਏਟ ਕਰੋਗੇ ਉਹਦੇ ਕੰਮ ਨੂੰ ਕਿ ਤੁਸੀਂ ਆਪਣੀਆਂ ਸਵਾਲਾਂ ਦੇ ਜਵਾਬ ਆਪ ਹੀ ਦੇਵੋਗੇ।
ਕੀ
ਤੇ ਮੈਂ ਤੁਹਾਨੂੰ ਇਹੀ ਕਹਿਣਾ ਚਾਹੁੰਦੀ ਹਾਂ ਤੁਹਾਡੇ ਚੈਨਲ ਦੇ ਮਾਧਿਅਮ ਨਾਲ ਕਿ ਪਲੀਜ਼ ਹੇਟ ਕਰਨ ਨਾਲੋਂ ਜ਼ਿਆਦਾ ਪਿਆਰ ਕਰੋ। ਦੁਨੀਆ ਪਿਆਰ ਦੀ ਭੁੱਖੀ ਹੈ, ਪਿਆਰ ਵਰਤਾਓ। ਇਫੈਕਟ ਜਿਹੜੇ ਆ ਤੁਹਾਡੇ ਟਰੋਲਸ ਦੇ ਨਾਲ ਕੁਝ ਜ਼ਿਆਦਾ ਨਹੀਂ ਪੈਣੇ। ਨੈਗੇਟਿਵਿਟੀ ਜਿੰਨੀ ਤੁਸੀਂ ਪ੍ਰਮੋਟ ਕਰੋਗੇ, ਉਨਾ ਪੋਜ਼ਿਟਿਵਿਟੀ ਪੈਦਾ ਹੁੰਦੀ ਹੈ। ਮੈਂ ਇੱਕੋ ਹੀ ਚੀਜ਼ ਕਹੂੰਗੀ ਕਿ ਜਦੋਂ ਸਾਰੇ ਜਣੇ ਇਹ ਫਿਲਮ ਨੂੰ ਪਰਿਵਾਰ ਨਾਲ ਬਹਿ ਕੇ ਦੇਖੋਗੇ, ਫਿਰ ਤੁਹਾਨੂੰ ਪਤਾ ਲੱਗੂਗਾ ਕਿ Laksh ਕੰਮ ਕੀ ਕਰ ਰਿਹਾ। ਅੰਬਰਦੀਪ ਨਾਲ ਜੈਲਸੀ ਕਰਨ ਵਾਲਿਆਂ ਨੂੰ ਟਰੋਲ ਕਰਾਉਣ ਦੀ ਲੋੜ ਨਹੀਂ ਆ। ਇੱਕ ਟੈਲੈਂਟ ਨੂੰ ਰੋਕਣ ਲਈ ਇੰਨਾ ਜ਼ੋਰ ਨਾ ਲਾਓ। ਟੈਲੈਂਟ ਤੇ ਆ ਗਿਆ ਤੇ ਛਾ ਵੀ ਗਿਆ।
ਸੋ ਅਸੀਂ ਵੀ ਪੋਜ਼ਿਟਿਵਿਟੀ ਜਿਹੜੀ ਉਹ ਫੀਲ ਕਰ ਪਾ ਰਹੇ ਹਾਂ, ਕਿਉਂਕਿ ਵਾਕਿਆ ਦੇ ਵਿੱਚ ਹੀ ਵੱਡੇ ਪਰਦੇ ਤੇ ਬਹੁਤ ਸੋਹਣਾ ਕੰਮ ਕੀਤਾ Laksh ਨੇ। ਔਰ ਸਭ ਤੋਂ ਵੱਡੀ ਗੱਲ ਇਹ ਹੈ ਕਿ ਪਹਿਲਾਂ ਕਹਿ ਦਿੰਦੇ ਸਾਰੇ ਵੀ ਰਿਸਕ ਨਹੀਂ ਲੈਂਦਾ ਕੋਈ ਨਵੇਂ ਟੈਲੈਂਟ ਨੂੰ ਲਾਂਚ ਕਰਨ ਦੇ ਲਈ। ਅਗਰ ਅੰਬਰਸਰ ਨੇ ਉਹਨੂੰ ਪ੍ਰੋਪਰ ਤਿਆਰ ਕਰਕੇ, ਉਹਦੇ ਵਰਕਸ਼ਾਪਸ ਕਰਕੇ ਉਹਨੂੰ ਉਤਾਰਿਆ ਮੈਦਾਨ ਦੇ ਵਿੱਚ, ਤੇ ਉਹਨੇ ਕਰ ਦਿਖਾਇਆ।
ਬਿਲਕੁਲ। ਹੁਣ ਤੁਸੀਂ ਮੈਨੂੰ ਦੱਸੋ, ਨਵੇਂ ਟੈਲੈਂਟ ਨੂੰ ਪ੍ਰਮੋਟ ਕਰਨ ਦੇ ਲਈ ਹਰ ਬੰਦਾ ਕਹਿ ਦਿੰਦਾ, ਪਰ ਜਦੋਂ ਕਿਸੇ ਪ੍ਰੋਡਿਊਸਰ ਕੋਲ ਜਾਈਦਾ ਤੇ ਕਹਿੰਦਾ ਨਵੇਂ ਮੁੰਡੇ ਨੂੰ ਨਹੀਂ ਯਾਰ, ਨਵਾਂ ਮੁੰਡਾ ਨਹੀਂ ਚੱਲਣਾ, ਨਹੀਂ ਯਾਰ, ਨਵਾਂ ਮੁੰਡਾ ਨਹੀਂ ਚੱਲਣਾ। ਤੇ ਫਿਰ ਰਿਸਕ ਅਗਲੇ ਨੇ ਆਪਣੀ ਪਾਕਟ ਤੇ ਲਿਆ ਨਾ, ਉਹਦੀ ਮੰਮਾ ਪ੍ਰੋਡਿਊਸਰ ਹੈ ਨਾ, ਤੇ ਰਿਸਕ ਆਪਣੀ ਪਾਕਟ ਤੇ ਲੈ ਕੇ ਬੰਦੇ ਨੇ ਨਵਾਂ ਟੈਲੈਂਟ ਪ੍ਰਮੋਟ ਕੀਤਾ ਨਾ। ਨਵੇਂ ਬੰਦੇ ਨੂੰ ਤੇ ਕੋਈ ਵੀ ਮੌਕਾ ਨਹੀਂ ਦਿੰਦਾ। ਜਿਹੜੇ ਟਰੋਲ ਕਰਦੇ ਨੇ ਜਾਂ ਟਰੋਲਰਸ ਨੇ, ਕੀ ਉਹ ਐਡਾ ਵੱਡਾ ਰਿਸਕ ਲੈ ਸਕਦੇ ਨੇ? ਘਰ ਫੂਕ ਤਮਾਸ਼ਾ ਵੇਖ ਸਕਦੇ ਨੇ? ਦੇਖਿਆ ਅਗਲਿਆਂ ਨੇ ਤੇ ਉਹਨਾਂ ਨੇ ਇਹ ਰਿਸਕ ਲਿਆ ਵੀ ਆ ਤੇ ਨਵਾਂ ਟੈਲੈਂਟ ਵੀ ਪ੍ਰਮੋਟ ਕੀਤਾ। ਪਰ ਮੇਰੇ ਖਿਆਲ ਵਿੱਚ ਇੰਨੀ ਅੱਛੀ ਫਿਲਮ ਬਣੀ ਆ ਕਿ ਰਿਸਕ ਰਿਹਾ ਹੀ ਨਹੀਂ ਤੇ ਫਿਲਮ ਅੱਛੀ ਰਿਕਵਰ ਕਰ ਰਹੀ ਹੈ, ਸਿਨੇਮਾ ਘਰਾਂ 'ਚ ਅੱਛੀ ਰਨਿੰਗ ਜਾ ਰਹੀ ਹੈ ਤੇ ਬਹੁਤ ਹੀ ਪਿਆਰ ਮਿਲ ਰਿਹਾ ਔਰ ਬਹੁਤ ਅੱਛਾ ਕੰਮ ਕੀਤਾ ਸਾਰਿਆਂ ਨੇ। ਤੁਸੀਂ ਅੱਜ ਇੱਕ ਗਾਣਾ ਰਿਲੀਜ਼ ਹੋਇਆ, ਚੜ੍ਹਤ ਸਿੰਘ ਦਾ ਪੋਤਰਾ, ਜਰਾ ਵੇਖੋ ਤਾਂ ਸਹੀ, ਕਿਆ ਮਾਤ ਪਾ ਰਿਹਾ ਮੁੰਡਾ, ਕਿਆ ਟੈਲੈਂਟ ਹੈ। ਔਰ ਯਾਰ ਮੈਨੂੰ ਇੱਕ ਚੀਜ਼ ਸਮਝ ਨਹੀਂ ਆਉਂਦੀ ਕਿ ਅਸੀਂ ਹਮੇਸ਼ਾ ਇੱਕ ਚੀਜ਼ ਨੂੰ ਟਾਰਗੇਟ ਕਰਦੇ ਹਾਂ, ਅਸੀਂ ਟੈਲੈਂਟ ਨੂੰ ਪ੍ਰਮੋਟ ਕਰਨ ਦੀ ਬਜਾਏ। ਯਾਰ ਇਹ ਉਹੀ ਸਮਾਜ ਆ ਜਿਹੜਾ ਟਰੋਲ ਕਰਦਾ, ਜਿਨ੍ਹਾਂ ਨੇ ਚੁੰਮੇ ਵਾਲੀ ਹਿੱਟ ਕੀਤੀ, ਨੀਟੂ ਸ਼ਟਰਾਂ ਵਾਲਾ, ਇਹ ਉਹ ਸਮਾਜ ਆ। ਫਿਰ ਇਹਨਾਂ ਨੂੰ ਲਿਆਈਏ ਹੀਰੋ, ਫਿਰ ਚੰਗੇ ਰਹੋਗੇ। ਉਹ ਆਪਣੇ ਆਪ ਹੀ ਤੁਸੀਂ ਕਹੀ ਜਾਂਦੇ ਹੋ ਕਿ ਆਹ ਚੀਜ਼ਾਂ ਨਾ ਪ੍ਰਮੋਟ ਕਰੋ, ਤੇ ਜੇ ਅਸੀਂ ਚੰਗੀ ਚੀਜ਼ ਪ੍ਰਮੋਟ ਕਰਨਾ ਤਾਂ ਵੀ ਤੁਹਾਨੂੰ ਪ੍ਰੋਬਲਮ ਹੋ ਰਹੀ ਆ। ਹੁਣ ਅਸੀਂ ਨੀਟੂ ਸ਼ਟਰ ਵਾਲਿਆਂ ਦਾ ਹੀਰੋ ਲਾਂਚ ਕਰਨ ਨੂੰ ਰਹਿ ਗਏ ਹੈਂ। ਕੀ ਕਰੀ ਜਾਂਦੇ ਹੋ ਬਈ? ਨਾ ਕਰੋ, ਪਿਆਰ ਦਿਓ, ਪਿਆਰ। ਬੱਚਾ ਤੁਹਾਡੇ ਤੋਂ ਪਿਆਰ ਮੰਗ ਰਿਹਾ ਹੈ, ਤੁਹਾਡੀ ਸਪੋਰਟ ਮੰਗ ਰਿਹਾ ਹੈ, ਤੁਹਾਡਾ ਲਵ ਮੰਗ ਰਿਹਾ ਹੈ। ਬਈ ਉਹ ਅੰਬਰਦੀਪ ਆ ਜਿਹਨੇ ਇੰਨੇ ਅੱਛੇ ਅੱਛੇ ਕਨਸੈਪਟ ਲਿਖੇ, ਸਾਨੂੰ ਸਾਡੀ ਝੋਲੀ ਪਾਏ ਨੇ ਅੰਗਰੇਜ਼ ਵਰਗੇ, ਔਰ ਸਾਨੂੰ ਦੇਖੋ ਤੁਸੀਂ ਗੋਰਿਆਂ ਨੂੰ ਦਫਾ ਕਰੋ ਕੀ। ਔਰ ਸਭ ਤੋਂ ਵੱਡੀ ਗੱਲ ਕਿ ਅੰਬਰਦੀਪ ਭਾਜੀ ਦੀ ਕਲਮ ਦੇ ਵਿੱਚ ਲੌਂਗ ਇਲਾਇਚੀ ਵਰਗੀਆਂ ਫਿਲਮਾਂ, ਯਾਰ ਬੰਦੇ ਨੇ ਦੱਸਿਆ ਹੈ ਕਿ ਮੈਂ ਇੱਕ ਮੱਧ ਵਰਗੀ ਪਰਿਵਾਰ ਚੋਂ ਉੱਠਿਆ। ਮੱਧ ਵਰਗੀ ਪਰਿਵਾਰ ਚੋਂ ਉੱਠਣ ਤੋਂ ਬਾਅਦ ਵੀ ਉਹਦੇ ਪੂਰੇ ਪਰਿਵਾਰ ਨੂੰ ਤੁਸੀਂ ਮਿਲਿਓ, ਤੁਹਾਨੂੰ ਪਤਾ ਲੱਗੂਗਾ ਯਾਰ ਇੰਨੇ ਡਾਊਨ ਟੂ ਅਰਥ ਫੈਮਿਲੀ। ਕੌਣ ਕਹਿੰਦਾ ਅੰਬਰਦੀਪ ਦੇ ਵਿੱਚ ਅਹੰਕਾਰ ਆ ਗਿਆ ਜੀ, ਅੰਬਰਦੀਪ ਐਦਾਂ ਬੋਲਦਾ। ਯਾਰ ਉਹਦੇ ਘਰ ਜਾ ਕੇ ਤਾਂ ਵੇਖੋ, ਬੰਦਾ ਆਪ ਜਾ ਕੇ ਤੁਹਾਨੂੰ ਪਾਣੀ ਪਿਲਾ ਦਿੰਦਾ, ਆਪ ਚੱਕ ਕੇ ਤੁਹਾਨੂੰ ਖਾਣਾ ਖਵਾ ਦਿੰਦਾ ਤੇ ਤੁਹਾਡੇ ਨਾਲ ਇੰਨੇ ਪਿਆਰ ਨਾਲ ਪੇਸ਼ ਆ ਰਿਹਾ, ਇੰਨਾ ਡਾਊਨ ਟੂ ਅਰਥ ਉਹਨਾਂ ਦੀ ਵਾਈਫ, ਉਹਨਾਂ ਦੇ ਬੱਚੇ, ਉਹਨਾਂ ਦਾ ਪਰਿਵਾਰ, ਉਹਨਾਂ ਨੂੰ ਪਤਾ ਹੀ ਨਹੀਂ ਆ ਕੀ ਹੁੰਦਾ ਸਟਾਰਡਮ। ਬਸ ਸੁਣੀਆਂ ਸੁਣਾਈਆਂ ਗੱਲਾਂ ਤੇ ਕੰਪੀਟੀਟਰਾਂ ਨੂੰ ਥੋੜ੍ਹਾ ਜਿਹਾ ਜ਼ਰੂਰ ਮਿਰਚਾਂ ਲੜੀਆਂ ਤੇ ਲੜਨੀਆਂ ਵੀ ਆ। Teji Sandhu ਬੋਲਦੀ ਬਹੁਤ ਸੱਚ ਹੁੰਦੀ ਆ, ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ, ਹਮੇਸ਼ਾ ਮੈਂ ਬੇਬਾਕੀ ਨਾਲ ਬੋਲਦੀ ਹਾਂ। ਦਰਦ ਅਸਲ ਦੇ ਵਿੱਚ ਕੰਪੀਟੀਟਰਾਂ ਨੂੰ ਹੋਇਆ ਜਿਹੜੇ ਅੰਬਰਦੀਪ ਨੂੰ ਬੀਟ ਨਹੀਂ ਕਰ ਪਾਏ। ਇਹ ਟਰੋਲਿੰਗ ਉਹਨਾਂ ਨੇ ਸਟਾਰਟ ਕਰਵਾਈ ਆ। ਚੰਗੀ ਤਰ੍ਹਾਂ ਜਾਣਦੇ ਹਾਂ ਅਸੀਂ ਕੌਣ ਨੇ, ਪਰ ਅੰਬਰਦੀਪ ਵੀ ਜਾਣਦਾ ਹੈ ਕੌਣ ਨੇ, ਪਰ ਉਹਦੀ ਸ਼ਰਾਫਤ ਇਹ ਆ ਕਿ ਉਹਨਾਂ ਨੂੰ ਨੰਗਾ ਨਹੀਂ ਕਰਨਾ ਚਾਹੁੰਦਾ, ਉਹਨਾਂ ਦਾ ਫੇਸ ਰਿਵੀਲ ਨਹੀਂ ਕਰਨਾ ਚਾਹੁੰਦਾ। ਬੀਟ ਹੀ ਕਰੂਗਾ, ਟੈਲੈਂਟ ਨਾਲ ਕਰੂਗਾ ਤੇ ਅੰਬਰ ਦਾ ਚੰਨ Laksh ਆਸਮਾਨ ਤੇ ਛਾਊਗਾ।
Thank you so very very much. ਔਰ ਬੜੀਆਂ ਸੱਚੀਆਂ ਤੇ ਖਰੀਆਂ ਗੱਲਾਂ ਕੀਤੀਆਂ ਨੇ Teji Sandhu ਮੈਮ ਨੇ ਫਿਲਮ ਨੂੰ ਲੈ ਕੇ ਔਰ Laksh ਨੂੰ ਲੈ ਕੇ, ਔਰ ਜਿਹੜੇ ਟਰੋਲਰਸ ਨੇ ਸਪੈਸੀਫਿਕਲੀ ਜਿਨ੍ਹਾਂ ਨੇ ਟਰੋਲਿੰਗ ਸਟਾਰਟ ਕੀਤੀ, ਔਰ ਲੇਕਿਨ ਉਸ ਦੇ ਬਾਵਜੂਦ ਵੀ ਫਿਲਮ ਨੂੰ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹੈ ਔਰ Laksh ਨੇ ਬਹੁਤ ਸੋਹਣਾ ਕੰਮ ਕੀਤਾ। ਤੁਸੀਂ ਜ਼ਰੂਰ ਮਿੱਠੜੇ ਜਾ ਕੇ ਸਿਨੇਮਾ ਘਰਾਂ ਦੇ ਵਿੱਚ ਦੇਖੋ। ਫਿਲਹਾਲ ਹੀ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।